ਜੰਗਾਂ ਦਾ ਵਾਇਰੋਜੀ ਕੀ ਪਤੇ ਅੱਜ ਆਪਾਂ ਗੁਰਦੁਆਰਾ ਝੰਡ ਸਾਹਿਬ ਇਕੱਠੇ ਹੋਏ ਆ ਜਿਹੜੀ ਉਹ ਆਪਣੇ ਗੁਰਦੁਆਰਾ ਸਾਹਿਬ ਦੇ ਨੇੜੇ ਇੱਕ ਦੱਬੀ ਚੱਕ ਰਹੀ ਆ ਪੇਪਰ ਮਿਲ ਧੌਲਰਾ ਪਿੰਡ ਦੀ ਜ਼ਮੀਨ ਆ ਤੇ ਆਪਣਾ ਵੇਟ ਇਲਾਕਾ ਉਹਦੇ ਸਬੰਧ ਵਿੱਚ ਆਪਾਂ ਅੱਜ ਇਕੱਠੇ ਹੋਏ ਆ ਕਿਉਂਕਿ ਆਪਾਂ ਪਹਿਲਾਂ ਵੀ ਤਕਰੀਬਨ 1.5-2 ਸਾਲ ਤੋਂ ਇਸ ਕੰਮ ਦੇ ਵਿੱਚ ਲੱਗੇ ਹੋਏ ਆ ਆਪਾਂ ਇੱਕ ਅਜੇ ਛੋਟੀ ਜਿਹੀ ਮੀਟਿੰਗ ਕਰੀ ਆ ਉਹਦੇ ਵਿੱਚ ਧੰਨਵਾਦ ਸਾਡੇ ਸਾਰੇ ਵੀਰਾਂ ਦਾ ਜਿਨ੍ਹਾਂ ਨੇ ਹੋਮੋਮਾਰਕ ਜਿਹੜੇ ਪੁੰਜੇ ਆ ਤੇ ਸਾਸ ਦੇਣ ਦੀ ਗੱਲ ਕੀਤੀ ਆ ਉਹ ਆਪਾਂ ਹੁਣ ਸਾਰੇ ਇਕੱਠੇ ਹੋ ਕੇ ਜੋ ਇਹ ਪੇਪਰ ਮੈਲਾ ਲੱਗ ਰਿਹਾ ਹੈ ਇਹਦਾ ਵਿਰੋਧ ਕਰਨਾ ਕਿਉਂਕਿ ਆਪਣਾ ਧਰਤੀ ਦਾ ਜਿਹੜਾ ਪਾਣੀ ਦਾ ਲੈਵਲ ਆ ਉਹ ਵੀ ਉੱਚਾ ਹੈ ਤੇ ਉਹਦੇ ਨਾਲ ਨਾਲ ਉਹਨਾਂ ਨੇ ਜਿਹੜਾ ਗੰਦਾ ਪਾਣੀ ਆ ਉਹ ਨਾਲ ਜਿਹੜਾ ਸੇਮ ਨਾਲਾ ਜਿਹੜਾ ਲੁਧਿਆਣਾ ਨੂੰ ਜਾਂਦਾ ਜਿਹਨੂੰ ਗੁੱਦਾ ਨਾਲਾ ਕਹਿੰਦੇ ਆ ਉਹਦੇ ਵਿੱਚ ਜਾਣਾ ਜਿਹੜਾ ਪਹਿਲਾਂ ਹੀ ਲੁਧਿਆਣਾ ਦੇ ਨਾਲ ਲੱਗ ਰਿਹਾ ਆਪਾਂ ਨੇ ਦੇਖਿਆ ਉਹਦੇ ਾਲਾਤ ਜੋ ਬਣੇ ਆ ਪ੍ਰਵਾਸੀਆਂ ਦਾ ਇੰਨਾ ਕੁਰੇ ਆਪਣੇ ਕੱਟ ਹੋ ਜਾਣਾ ਕਿ ਆਪਾਂ ਲੁਧਿਆਣਾ ਨੂੰ ਉਹ ਆਪਣੀਆਂ ਖੇਤੀਆਂ ਪੈਣੀ ਆ ਜੇ ਆਪਾਂ ਨਾ ਸਮਝੇ ਹੁਣ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਹੈ ਕਿ ਜਿੱਦਣ ਅਗਰਤ ਕਰਨਾ ਹੈ ਇੱਕ ਤਰੀਕ ਰੱਖਾਂਗੇ ਉਸ ਦਿਨ ਵੱਧ ਤੋਂ ਵੱਧ ਇਕੱਠ ਕਰੀਏ ਤੇ ਇਸ ਫੈਕਟਰੀ ਦਾ ਵਿਰੋਧ ਕਰੀਏ ਆਪਣੀਆਂ ਜ਼ਮੀਨਾਂ ਨੂੰ ਬੰਜਰ ਹੋਣ ਦੇ ਬਚਾਈਏ ਤੇ ਆਪਣੀ ਹਵਾ ਪਾਣੀ ਨੂੰ ਪ੍ਰਦੂਸ਼ਿਤ ਹੋਣ ਦੇ ਬਚਾਈਏ ਸਾਰੇ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ ਕਿ ਆਪਾਂ ਇੱਕ ਦਿਨ ਇਕੱਠੇ ਹੋਵਾਂਗੇ ਵੱਡਾ ਇਕੱਠ ਕਰਾਂਗੇ ਜੋ ਅੱਜ ਮੀਟਿੰਗ ਦੇ ਵਿੱਚ ਫੈਸਲਾ ਲਿਆ ਗਿਆ ਉਹ ਦਿਨ ਇਕੱਠ ਕਰਕੇ ਇਸ ਦਾ ਵਿਰੋਧ ਕਰਾਂਗੇ ਫੈਕਟਰੀ ਦਾ ਕਿਉਂਕਿ ਜਿਹੜਾ ਪੇਪਰ ਮਿਲ ਆ ਇਹਦੇ ਵਿੱਚ ਕੈਮੀਕਲ ਬਹੁਤ ਜ਼ਿਆਦਾ ਵਰਤੇ ਜਾਂਦੇ ਆ ਉਹ ਕੈਮੀਕਲ ਖਤਮ ਨਹੀਂ ਹੁੰਦੇ ਉਹ ਧਾਤੀ ਦੀ ਤਾਰ ਨੇ ਆ ਇਹਨਾਂ ਨੇ ਬੇਸ਼ੱਕ ਆਪਾਂ ਨੂੰ ਕਹਿਣ ਵੀ ਅਸੀਂ ਪਾਣੀ ਸਾਫ਼ ਕਰਾਂਗੇ ਆ ਕਰਾਂਗੇ ਪਰ ਇਹਨਾਂ ਨੇ ਜੇ ਆਪਾਂ ਨੇ ਦੇਖਿਆ ਇਹਨਾਂ ਦੀ ਕਾਲੇ ਐਮਬੋ ਵੀ ਇੱਕ ਫੈਕਟਰੀ ਲੱਗੀ ਹੋਈ ਆ ਉੱਥੇ ਇਹਨਾਂ ਨੂੰ ਆਪਾਂ ਦੇਖਿਆ ਜਿਹੜੀ ਵੀਡੀਓ ਪਹਿਲਾਂ ਦਿਖਾਈ ਆ ਉਹਦੇ ਵਿੱਚ ਦਿਖਾਇਆ ਹੈ ਕਿ ਉਹ ਜਿਹੜਾ ਪਾਣੀ ਆ ਗੰਦਾ ਪਾਣੀ ਆ ਵੇਸਟ ਆ ਉਹ ਸਿਰਫ ਐਕੜੇ ਨਦੀ ਦੇ ਵਿੱਚ ਮਾਰਕਣ ਦਾ ਨਦੀ ਦੇ ਵਿੱਚ ਘਿਹਿਆ ਹੋਇਆ ਉਹ ਆਪਣੇ ਹਾਲਾਤ ਤੇ ਇਲਾਕੇ ਦੇ ਬਹੁਤ ਮਾੜੇ ਹੋ ਜਾਣਗੇ ਕਾਰ ਦੀ ਅੱਖ ਸਾਰੀ ਸ਼ਾਮਲਾੜ ਜ਼ਮੀਨਪੁਰ ਆਪਣੇ ਇਲਾਕੇ ਦੀ ਘੱਟੋ-ਘੱਟ ਪੰਜ ਪਿੰਡਾਂ ਦੀ ਉਰੇ 6-700 ਕਿਲਾ ਜ਼ਮੀਨ ਦਾ ਜਿਹੜਾ ਇਹ ਅਕਵਾਇਰ ਕਰਨ ਨੂੰ ਫਿਰਦੇ ਆ ਜਿਹਦੇ ਚਿੱਠੀਆਂ ਵੀ ਨਿਕਲ ਚੁੱਕੀਆਂ 2022 ਦੀਆਂ ਸੋ ਜਿਹੜਾ ਨਬੂ ਜਿਹੋਗਾ ਉਹਨੂੰ ਉਰੇ ਲਿਆਉਣ ਨੂੰ ਫਿਰਦੇ ਆ ਜਿਹਦੇ ਨਾਲ ਆਪਣਾ ਇਲਾਕਾ ਬਿਲਕੁਲ ਖਤਮ ਹੋ ਜਾਵੇਗਾ ਖੇਤੀ ਦਾ ਜੋਗ ਨਹੀਂ ਰਹੂਗਾ ਸੋ ਸਾਡੇ ਨਾਲ ਜੱਤ ਵੀ ਨਹੀਂ ਕਿ ਆਪਾਂ ਭਾਰਤੀ ਸੰਜਮੀਆਂ ਕੋਸਾ ਤੋਂ ਵੀ ਆਪਣੇ ਵਿਚਾਰ ਰੱਖਣਗੇ ਵਾਇਕੁਲ ਸਿੰਘ ਖਾਲਸਾ ਵਾਇਕੁਲ ਸਿੰਘ ਜੀ ਮਤੇ ਅੱਜ ਸੂਬਾ ਇਲਾਕਾ ਨਿਵਾਸੀ ਤੇ ਜਥੇਬੰਦੀਆਂ ਦੇ ਵੀ ਕੁਝ ਨੁਮਾਇੰਦੇ ਇੱਥੇ ਹਾਜ਼ਰ ਹੋਏ ਆ ਜਿਹੜੀ ਗੁਰਦਨ ਅਜੰਡ ਸਾਹਿਬ ਦੇ ਪਾਸ਼ਾਹੀ ਦਸਵੀਂ ਦੇ ਨੇੜੇ ਜਿਹੜੀ ਰੁਚੀ ਦਾ ਪੇਪਰ ਮੇਲ ਲੱਗ ਰਹੀ ਆ ਤਕਰੀਬਨ ਇਹਨੂੰ 5-6 ਸਾਲ ਹੋ ਗਏ ਸਾਨੂੰ ਸੰਘਰਸ਼ ਕਰਦਿਆਂ ਨੂੰ ਕੁਝ ਇੱਕ ਦੋ ਬਸੇ ਗੁਜਰਾ ਦੇ ਦਸਤੂਰਾਂ ਤੇ ਕੁਝ ਸੱਜਣਾ ਦੇ ਇਹਨਾਂ ਨੇ ਸਟੇਲ ਵਾਈ ਸੀ ਕੁਝ ਹੱਦ ਤੱਕ ਰੁਕਿਆ ਰਿਹਾ ਕਰਦੇ ਆ ਕਿ ਜਦੋਂ ਫੈਕਟਰੀ ਲੱਗੀ ਉਹ ਤੋਂ ਬਾਅਦ ਇਹਦਾ ਕੋਈ ਹੱਲ ਨਹੀਂ ਹੋਣਾ ਸੋ ਪਹਿਲਾਂ ਇਹਦਾ ਹੱਲ ਕਿਉਂਕਿ ਇਹਨਾਂ ਨੇ ਪੇਪਰ ਮਿਲਨੇ ਸਾਡੀ ਜਿਹੜੀ ਆ ਇੱਥੋਂ ਦੀ ਧਰਤੀ ਇੱਥੋਂ ਦਾ ਪਾਣੀ ਜਿਹੜਾ ਬਿਲਕੁਲ ਪਲੀਤ ਕਰ ਦੇਣਾ ਨਾ ਖੇਤੀ ਜੋਗ ਰਹਿਣੀ ਆ ਇਹ ਖੇਤੀ ਜੋਗ ਜਿਹੜਾ ਸਾਰੇ ਇਲਾਕਾ ਜਿਹੜਾ ਖੇਤੀ ਜੋਗ ਸਾਡੇ ਜਿਹੜੇ ਖੇਤੀ ਜੋਗ ਖੇਤੀ ਕਰਦੇ ਨੇ ਜਿੰਨੇ ਵੀ ਜ਼ਿਮੀਂਦਾਰ ਭਰਾ ਉਹ ਖੇਤੀ ਤੋਂ ਬਾਝੇ ਹੋ ਜਾਣਗੇ ਜਿੰਨੀ ਛੇ 700 ਕਿਲਾ ਜ਼ਮੀਨ ਸ਼ਾਮਲਾੜ ਦਾ ਬੱਸੀ ਗੁਜਰਾਂ ਦੇ ਮਦੋਕਾਂ ਦਾ ਤੁਹਾਨੂੰ ਨਾ ਪਿਆ ਜੋ ਸਾਡੀ ਸਾਰਿਆਂ ਨੂੰ ਬੇਨਤੀ ਆਦਾ ਕਰਵਾਸੀਆਂ ਨੂੰ ਕਿ ਜਦੋਂ ਵੱਡੀ ਗਾਲ ਦਿੱਤੀ ਜਾਉਗੀ ਤਾਂ ਸਾਰੇ ਇਹ ਪਹੁੰਚਣ ਤਾਂ ਕਿ ਆਪਾਂ ਹਾ ਦਾ ਨਾਰਾ ਕੱਟੇ ਹੋ ਕੇ ਮਾਰ ਸਕੀਏ ਤੇ ਇੰਫੈਕਟੇਨ ਪਹਿਲਾਂ ਤੋਂ ਹੀ ਰੋਕਣ ਲਈ ਆਪਾਂ ਇਹਨੂੰ ਰੋਕਿਆ ਜਾ ਸਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਸਾਡੇ ਨਾਲ ਹਰਦੀਪ ਸਿੰਘ ਭਾਰਤੀ ਕਿਸਾਨ ਯੂਨੀਅਨ ਕਾਫੀਆਂ ਤੋਂ ਵੀ ਉਹ ਵੀ ਆਪਣੇ ਵਿਚਾਰ ਰੱਖਣਗੇ ਭਾਰਤੀ ਕਿਸਾਨ ਯੂਨੀਅਨ ਕਾਫੀਆਂ ਤੋਂ ਇਹ ਕਿਹਦਾ ਨੁਕਸਾਨ ਹੋਵੇ ਕਿ ਨਾਲ ਚੱਲਣਾ ਚਾਹੀਦਾ ਇਹਦੇ ਚ ਇਹ ਆ ਵੀ ਆਪਾਂ ਇਹ ਸੂਚੀ ਵੀ ਇਹਦਾ ਨੁਕਸਾਨ ਆਪਾਂ ਸਾਰਿਆਂ ਨੂੰ ਹੈ ਉਮੀਦ ਹੈ ਕਈ ਕਿ ਬੱਚੇ ਵਿੱਚ ਕਹਿਣ ਕਿ ਰੋਜ਼ਗਾਰ ਮਿਲੂਗਾ ਪਰ ਰੋਜ਼ਗਾਰ ਲੈ ਕੇ ਆਪਾਂ ਕਰਨਾ ਕੀ ਹੈ ਜਦੋਂ ਕਹਾ ਆਪਣੇ ਬੱਚਿਆਂ ਨੂੰ ਅੱਗੇ ਕੋਈ ਖਣੀ ਰਹਿਣਾ ਉਹ ਇਸ ਕਰਕੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆਂ ਆਪਾਂ ਇੱਕਜੁੱਟ ਹੋ ਕੇ ਸਾਰੀਆਂ ਜਥੇਬੰਦੀਆਂ ਹੋਰ ਜਿਹੜੇ ਸਾਡੇ ਕੋਈ ਵੀ ਪਾਰਟੀ ਨਾਲ ਆ ਕੋਈ ਵੀ ਸਾਰਿਆਂ ਨੂੰ ਇੱਕਜੁੱਟ ਹੋ ਕੇ ਨਾਲ ਚੱਲਣ ਦੀ ਲੋੜ ਹੈ ভাই ਜਿੰਨਾ ਖਾਲਸਾ ਸਾਡੇ ਨਾਲ ਬਾਪੂ ਅੱਖ ਜੂਨੀਅਰਾਂ ਦੇ ਬੰਦੇ ਪਹੁੰਚੇ ਆ ਜਿਨ੍ਹਾਂ ਦੇ ਵਿੱਚ ਤੇਜਵਿੰਦਰ ਸਿੰਘ ਵੀ ਆ ਜਿਹੜੇ ਭਾਰਤੀ ਕਿਸਾਨ ਯੂਨੀਅਨ ਲਖਵਾਲ ਤੋਂ ਪਹੁੰਚੇ ਆ ਸਾਰੀਆਂ ਤਕਰੀਬਾਂ ਜਿਹੜੀਆਂ ਆਪਣੇ ਇਲਾਕੇ ਦੇ ਵਿੱਚ ਕਿਸਾਨ ਯੂਨੀਅਨ ਆ ਉਹ ਆਪਣਾ ਸਾਥ ਦੇ ਰਹੀਆਂ ਅਸੀਂ ਜਿਹੜੀਆਂ ਮਜ਼ਦੂਰ ਵੀਰਾਂ ਦੀਆਂ ਜੂਨੀਅਰਾਂ ਆ ਉਹ ਨਾਲ ਵੀ رابطہ ਕਰੇ ਆਂ ਯੋਗ ਜਿਹੜਾ ਇਹ ਰਜਗਾਰ ਹੈ ਇਹ ਸਿਰਫ ਪ੍ਰਵਾਸੀਆਂ ਨੂੰ ਮਿਲਣਾ ਆ ਆਪਾਂ ਨਹੀਂ ਉਹਨੇ ਕੰਮ ਕਰ ਸਕਦੇ ਆਪਾਂ ਨੇ ਦੇਖਿਆ ਹੀ ਥੈਲੇ ਖੁਰ ਦਾ ਪੇਪਰ ਮੈਲ ਲੱਗੀ ਹੋਈ ਆ 10-10 ਕਿਲੋਮੀਟਰ ਤੱਕ ਉਹਦੀ ਬਦਬੂ ਮਾਰਦੀ ਆ ਤੇ ਉਹ ਸਾਡੇ ਵਿੱਚ ਕਰਨ ਸਿੰਘ ਕੰਦੋੜਾ ਜੀ ਆਏ ਆ ਅੱਜ ਉਹ ਵੀ ਆਪਣੇ ਮਾਰਥਨ ਦੇਣ ਪਹੁੰਚੇ ਆ ਆਪਣੇ ਪਿੰਡ ਵੱਲ ਤੋਂ ਉਹਨਾਂ ਨੂੰ ਵੀ ਬੇਨਤੀ ਆ ਕਿ ਆਪਣਾ ਜ਼ਰੂਰ ਵਿਚਾਰ ਰੱਖਣ ਵਾਹ ਗੁਜਰਾ ਖਾਲਸਾ ਸਰਦਾਰ ਜੀ ਤੇ ਪਦਾ ਅਪੀਲ ਕਰਦੇ ਆ ਸਾਰੇ ਇਲਾਕਾ ਨਿਵਾਸੀਆਂ ਨੂੰ ਕਿ ਇਹ ਇੱਕ ਫੈਕਟਰੀ ਨਹੀਂ ਲੱਗਣ ਜਾ ਰਹੀ ਇੱਕ ਜ਼ਹਿਰ ਦਾ ਪਲਾਂਟ ਲੱਗਣ ਜਾ ਰਿਹਾ ਜੀ ਜਿਵੇਂ ਲੱਕੀ ਵੀਰ ਨੇ ਦੱਸਿਆ ਵੀ ਸੈਲੇ ਉੱਥੇ ਫੈਕਟਰੀ ਲੱਗੀ ਹੋਈ ਐ ਸੇਮ ਐ ਜਿਹੜੀ ਆ ਲੱਗੀ ਲੱਗਣ ਜਾ ਰਹੀ ਐ ਪੇਪਰ ਮਿਲ ਜਿਹੜਾ ਇਹਦਾ ਕੈਮੀਕਲ ਨਿਕਲਦਾ ਤੇ ਜਿਹੜੀ ਨੇ ਹਵਾ ਦੇ ਵਿੱਚ ਪੋਲੂਸ਼ਨ ਜਾਂਦਾ ਜੀ ਉਹ ਇੱਕ ਤਰ੍ਹਾਂ ਦਾ ਇੰਨਾ ਖਤਰਨਾਕ ਐ ਜਿਹਨਾਂ ਚਮੜੀ ਰੋਗ ਕੈਂਸਰ ਵਰਗੀਆਂ ਬਿਮਾਰੀਆਂ ਹੁੰਦੀਆਂ ਉਹ ਸਾਰੇ ਨਗਰ ਨੂੰ ਸਾਰੇ ਲਾਕਨ ਵਾਸੀਆਂ ਨੂੰ ਬੇਨਤੀ ਹੈ ਕਿ ਜਿਵੇਂ ਵੀ ਇਹ ਪ੍ਰੋਗਰਾਮ ਲਿਖਣਗੇ ਵੱਧ ਚੜ ਕੇ ਸਾਰੇ ਜਾਣੇ ਇੱਥੇ ਆਪਣਾ ਸਹਿਯੋਗ ਦਿਓ ਤੇ ਤਾਂ ਕਿ ਆਪਾਂ ਇਹ ਫੈਕਟਰੀ ਨੂੰ ਲੱਗਣ ਤੋਂ ਰੋਕ ਸਕੀਏ ਅੰਮ੍ਰਿਤਾਲ ਖਾਲਸਾ ਸੋ ਸਾਡਾ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਕਿਸੇ ਦਿਨ ਇਕੱਠ ਰੱਖਾਂਗੇ ਆਪਾਂ ਹੁਣ ਪਹਿਲਾ ਪਿੰਡ ਪਿੰਡ ਵੀ ਜਾਵਾਂਗੇ ਜਿਸ ਦਿਨ ਇਕੱਠ ਰੱਖਣਾ ਉਸ ਦਿਨ ਇੱਕ ਵੱਡਾ ਇਕੱਠ ਕਰੀਏ ਕਿਉਂਕਿ ਉਧਿਆਰੇ ਕੇਸ ਸਾਹਮਣੇ ਆਇਆ ਜਿਹੜੇ ਵਿੱਚ ਜੰਮ ਦੇ ਬੱਚੇ ਨੂੰ ਕੈਂਸਰ ਹੋ ਗਿਆ ਕਾਰਨ ਕਿ ਉਹ ਜਿਹੜੀ ਇੰਡਸਟਰੀ ਹੈ ਉੱਥੇ ਉਹਦਾ ਪ੍ਰਦੂਸ਼ਣ ਹੈ ਉਹਦੇ ਕਾਰਨ ਉਹ ਜੰਮਦੇ ਬੱਚੇ ਨੂੰ ਵੀ ਖਤਰਾ ਹੋਗਾ ਜਿਹੜੇ بڑے ਬੰਦਿਆਂ ਨੂੰ ਹੋਣਾ ਉਹ ਤਾਂ ਬਕਰੀ ਗੱਲ ਆ ਸੋ ਆਪਾਂ ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਉਣਾ ਹੈ ਆਪ ਵੀ ਬਚਣਾ ਹੈ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਰੂਰ ਆਪਾਂ ਜਿਹੜਾ ਪਿੰਡ ਪਿੰਡ ਇੱਕ ਨਾਰਾ ਲਾਈਏ ਤੇ ਇਕੱਠੇ ਹੋਈਏ ਇੱਕ ਝੰਡੇ ਦੇ ਥੱਲੇ ਇਕੱਠੇ ਹੋ ਕੇ ਆਪਾਂ ਇੱਕ ਮੋਰਚਾ ਲਾਈਏ ਇਹਨਾਂ ਦੇ ਖਿਲਾਫ ਇਹ ਫੈਕਟਰੀ ਨੂੰ ਪੱਕੇ ਤੌਰ ਤੇ ਜਿਹੜੀ ਇਹਨਾਂ ਦੀਆਂ ਐਨਓਸੀਆਂ ਉਹ ਕੈਨਸਲ ਕਰਾਈਏ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਦੇ ਨਾਮ ਤੇ